ਮੈਂ ਨੀ ਗਲੀ 'ਚ ਜਾਈ।
ਹਾਂ, ਕਾਹਦੀ ਤਿਆਰੀ ਹੋਣ ਡਈ?
ਚੰਦਨ ਦੇ ਵਿਆਹ ਦੀ, ਜਾਗੋ ਦੀ।
ਜਾਗੋ ਦੀ, ਵਿਆਹ ਤੇ ਅੱਧਾ ਲੰਘ ਗਿਆ। ਜਾਗੋ ਦੀ ਤਿਆਰੀ।
ਜਾਗੋ ਦੀ ਤਿਆਰੀ ਹੋਣ ਡਈ ਆ। ਤੇ ਆਜੋ ਸਾਰੇ ਜਾਗੋ ਵੇਖੀਏ, ਆਜੋ।
ਚੰਦਨ।
ਹੈਲੋ, ਬੋਲੋ।
ਬੁਲਾ ਸਾਰਿਆਂ ਨੂੰ, ਜਾਗੋ ਵੇਖਣ ਆਉਣ।
ਹਾਂ, ਮੇਰੀ ਜਾਗੋ ਨਿਕਲਣ ਲੱਗੀ ਆ ਤੇ ਸਾਰੇ ਆਓ। ਆ ਵੇਖੋ, ਸਾਰੇ ਜਾਣੇ ਬੈਠੇ ਜਾਗੋ ਵਾਸਤੇ। ਬਾਹਰ ਢੋਲੀ ਵੀ ਆ ਗਿਆ।
ਨਹੀਂ, ਨਹੀਂ, ਨਹੀਂ ਕਰਨਾ, ਨਹੀਂ ਕਰਨਾ, ਨਹੀਂ। ਮੁੜ ਕੇ ਅੱਗੇ ਘੜੇ ਹੁੰਦੇ।
ਹੈਲੋ ਦੀਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਦੱਸੋ ਕੀ ਹਾਲ?
ਹੋ ਗਈ ਤਿਆਰੀ ਜਾਗੋ ਦੀ?
ਸਭ ਠੀਕ ਠਾਕ ਵਾ?
ਨਾਨਕੇ ਵੈਸੇ ਲੇਟ ਆ।
ਸਾਡੀ ਦੋਹਤੀ ਦਾ ਵਿਆਹ ਹੈ, ਅਸੀਂ ਜਾਗੋ ਕੱਢਣ ਲੱਗੇ ਹਾਂ।
ਲੇਟ ਜੇ ਤੁਸੀਂ। ਲੇਟ ਆਉਣ ਦਾ ਕਾਰਨ, ਲੇਟ ਆਉਣ ਦਾ।
ਲੇਟ ਹੋ ਜਾਂਦਾ।
ਇੰਨਾ ਕੋਈ ਦੂਰੋਂ ਆਉਂਦੇ ਆ ਤਾਂ ਹੋ ਜਾਂਦੇ ਇੰਨਾ ਕੁ। ਨਹੀਂ।
ਪਾਓ ਜੀ, ਪਾਓ ਸਗਨ ਆਓ ਜੀ। ਖੰਡ ਲਿਆਓ ਨਾਲ, ਸਗਨ ਲਿਆਓ। ਆਹ ਚੌਲ ਪਾ ਲਓ, ਖੰਡ ਪਾ ਲਓ।
ਓਏ ਦੀਵਾ ਵੀ ਤਪ ਗਿਆ, ਸੱਚ ਵੀ ਤਪ ਗਿਆ, ਓਏ ਨਾਲ ਗਿਆ ਰੋਣੇ, ਮੈਨੂੰ ਦੱਸ ਜਾ ਤੇਰੇ ਲੱਛਣ ਕੀ ਸੋਹਣੇ। ਓ ਮਾਮਾ ਮਾਮੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਏ, ਲੱਛਣ ਮਾੜੇ ਕਰਦੀ ਏ। ਓਏ ਆਣਿਆ ਮੈਦਾਨਿਆ ਮੈਦਾਨਿਆ ਨੀ ਪੱਕੇ ਤੋਂ ਵੇ ਕਹਿਣਾ ਨੱਚੀਏ ਤੇ ਨੱਚੀਏ ਤੇ ਮਾਮੀ ਮਾਮੀ ਦਾ ਸ਼ਗਨ ਕਰਾ ਲਓ, ਬਾਅਦ ਚ ਜਿਹੜਾ ਮਰਜ਼ੀ ਫੜ ਲਓ। ਜੱਗ ਮਾਮੀ ਤੁਸੀਂ ਦੇਖੋ, ਮਾਮੀ ਦੇ ਸਿਰ ਤੇ ਰੱਖੋ, ਬਾਅਦ ਚ ਜਿਹੜਾ ਮਰਜ਼ੀ ਫੜ ਲਓ। ਤੁਸੀਂ ਰੱਖ ਦਿਓ। ਠੀਕ ਆ, ਤੁਸੀਂ ਦੋ ਵਾਲ ਬਾਅਦ ਪੂਰੇ ਹੋ ਸਾਰਾ ਕੁਝ, ਤੁਸੀਂ ਆਪਣੀ ਆਵਾਜ਼ ਓ ਗਵਾਂਢੀਏ ਜਾ ਜਾ ਮਾਸੀ ਨੂੰ ਲਿਆ।
ਰੀਤ ਨੂੰ ਫੜੋ।
ਮਾਰ
ਸਾਰੇ ਚੜ ਕੇ ਦਵਾਜ ਦੋ।
ਬਸ ਠੀਕ ਆ।
ਜਾਗੋ ਜਾਣ ਡਈ ਆ, ਯਾਤਰਾ ਚੱਲੀ ਆ।
ਇਹ ਜਾਗੋ ਚੱਲੀ ਕਿ ਤੂੰ ਸੰਗਤ ਤੇ ਚੱਲੀ ਆ? ਕਿਹੜੀ ਬੁਲੇ ਸੋਹਣਾ ਵਾਲੀ? ਬਸ ਠੀਕ ਆ। ਉੱਥੇ ਭਾਵੇਂ ਕਿਤੇ ਬੋਲਿਆ ਨਾ ਹੋਵੇ ਤੇ ਇੱਥੇ ਵੇਖ ਕਿੱਡੀ ਬੋਲੇ ਸੋਹਣਾ ਦੀ ਬਣੀ ਆ।
ਨਹੀਂ।
ਇਹ ਫੀਲ ਯਾਤਰਾ ਵਾਲੀ ਲਈ ਆ ਨਾ, ਜਾਗੋ ਵਾਲੀ ਫੀਲ ਨਹੀਂ ਲਈ।
ਸ਼ੁਰੂ ਹੋਣ ਤੇ ਦੋ ਤਿੰਨ ਘਰ ਲੰਘ ਆਏ ਤੇ ਸ਼ੁਰੂ ਹੋ ਗਈ ਏ। ਹਾਂ।
ਆਪਾਂ ਜਾਗੋ ਤੇ ਬੜੀਆਂ ਕੱਢੀਆਂ ਸੀ, ਪਰ ਆਹ ਟਰਾਲੀ ਵਾਲੀ ਜਾਗੋ ਇਹ ਪਹਿਲੀ ਵਾਰ ਕੱਢੀ ਹੋਣੀ ਆ ਕਿਸੇ ਨੇ, ਪਤਾ ਨਹੀਂ ਪਹਿਲਾਂ ਕਿਸੇ ਨੇ ਕੱਢੀ ਕਿ ਨਹੀਂ ਕੱਢੀ। ਮੈਂ ਇਹ ਵੀ ਵਿਖਾ ਦਈਏ ਵੀ ਟਰਾਲੀ ਤੇ ਵੀ ਜਾਗੋ ਕੱਢ ਲਈਦੀ ਆ।
ਆਹੋ। ਆਹ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਲਓ ਜੀ, ਤੁਰ ਪਈ ਏ ਟਰਾਲੀ।
ਆ ਚੰਦਰ ਦੀ ਚਾਚੀ ਜੇ, ਇੱਕ ਆ ਚਾਚੀ ਜੇ, ਆ ਚੰਦਨ ਦੀ ਭੂਈ ਜੇ, ਆ ਚੰਦਨ ਦੀ ਮਾਮੀ।
ਹਾਂ।
ਚੰਦਨ ਦੀ ਮਾਮੀ, ਛੋਟੀ ਮਾਮੀ, ਵੱਡੀ ਮਾਮੀ। ਢੋਲ ਵਾਲੇ ਢੋਲ ਵਜਾ।
ਫੜੀ ਨਹੀਂ।
ਚਲੋ ਹੁਣ ਗਾਣਾ ਵੀ ਗਾਓ ਨਾ।
ਮਾਂ ਫੜੀ।
ਜਾਗੋ ਆਈਆ ਬੱਲੇ ਬਈ, ਹੁਣ ਜਾਗੋ ਆਈਆ।
ਲੈ ਬਾਅਦ ਚ ਬਸ।
ਕੀ ਆਖਣ ਡਈ ਆ ਸੁਖਜਿੰਦਰ ਨੂੰ ਕੀ ਲੈ ਗਏ?
ਕਮਲ ਸੁੱਤਾ ਰਹਿ ਗਿਆ, ਰਹਿ ਗਿਆ,
ਕਮਲ ਸੁੱਤਾ ਰਹਿ ਗਿਆ, ਲੈ ਗਏ ਕੁੱਤੇ ਵੇ ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ।
ਬਲਜਿੰਦਰ ਸੁੱਤਾ ਰਹਿ ਗਿਆ ਤੇ ਸਬੋਲ ਲੈ ਗਏ ਕੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ।
ਇਹ ਚੜੀ ਵੀ ਹੈਗੀ ਵਿੱਚ ਕੱਟ ਕੇ।
ਇੱਧਰ ਵੇਖ।